ਪੁੱਤ ਬੈਠੀ ਆ?
ਹਾਂਜੀ ਮੰਮੀ ਜੀ।
ਹੋਰ ਪੁੱਤ ਜੀ ਜਾ ਲੱਗਾ ਵਾ?
ਹਾਂਜੀ ਮੰਮੀ, ਲੱਗਾ ਦਿਲ।
ਹਾਂ, ਘਰ ਕਿੱਦਾਂ ਦਾ ਲੱਗਾ ਤੈਨੂੰ?
ਘਰ ਮੰਮੀ ਬਹੁਤ ਸੋਹਣਾ ਵਾ।
ਪਸੰਦ ਆਇਆ ਵਾ?
ਹਾਂਜੀ।
ਆ ਲੈ ਫੜ, ਮੈਂ ਤੇਰੇ ਵਾਸਤੇ ਹਾਰ ਲਿਆਈ ਇੱਕ ਹੋਰ।
ਮੰਮੀ ਜੀ, ਉਹ ਸੈੱਟ ਤੇ ਤੁਸੀਂ ਮੈਨੂੰ ਪਾਤਾ ਸੀ ਤੇ ਇਹਦੀ ਕੀ ਲੋੜ ਸੀ?
ਇਹਦੀ ਵੀ ਲੋੜ ਹੈਗੀ ਸੀਗੀ। ਇਹ ਬਹੁਤ ਸੋਹਣਾ ਸੈੱਟ ਵਾ, ਇਹ ਮਹਿੰਗਾ ਵਾ। ਮੈਂ ਕਿਹਾ ਵੀ ਚੱਲ ਮੈਂ ਦਿਨੇ ਜਦੋਂ ਨਹਾ ਧੋ ਕੇ ਲੀੜੇ ਲਾੜੇ ਪਾਊਗੀ ਨਾ ਨਵੇਂ, ਉਦੋਂ ਮੈਂ ਫੜਾਉਂਗੀ। ਆ ਲੈ ਫੜ, ਇਹ ਵੀ ਪਾਇਆ ਕਰੀ, ਸੋਹਣਾ ਲੱਗੂਗਾ।
ਦੱਸ ਮੰਮੀ ਜੀ।
ਇਹ ਗਿਫਟ ਦੇ ਤੌਰ ਤੇ ਆ।
ਸੈੱਟ ਤੇ ਮੰਮੀ ਜੀ ਇੱਕ ਹੀ ਬਥੇਰਾ ਸੀ।
ਤੇ ਨਾਲੇ ਤੂੰ ਦੂਜਾ ਕਿਉਂ ਨਹੀਂ ਪਾਇਆ? ਗੱਲ ਤੇਰਾ ਉਦਾਂ ਹੀ ਸੁਣਨਾ ਵਾ।
ਉਹ ਮੰਮੀ, ਇਹ 'ਚ ਮੈਂ ਰੱਖਿਆ ਜੇ ਡਰਾਅਰ 'ਚ, ਹੈਵੀ ਸੀ ਨਾ ਜ਼ਿਆਦਾ, ਤੇ ਮੈਂ ਕਿਹਾ ਫਿਰ ਕੀ ਆ, ਹੈ ਤੇ ਮੇਰੇ ਕੋਲ ਹੀ ਆ।
ਉਹ ਤਾਂ ਆਹੀ ਤੂੰ ਉਮਰ ਵਾ ਖਾਣ ਹੰਡਾਉਣ ਦੀ, ਪਾਉਣ ਦੀ, ਤੇ ਤੂੰ ਪਹਿਲਾਂ ਹੀ ਉਹ ਗੱਲ ਫਿਰ ਰੱਖ ਲੈ ਸਾਂਭ ਸਾਂਭ ਕੇ। ਸਾਂਭ ਸਾਂਭ ਕੇ ਥੋੜੀ ਰੱਖਣ ਨੂੰ ਆ, ਇਹ ਪਾਉਣ ਨੂੰ ਆ।
ਮੰਮੀ ਜੀ, ਸੈੱਟ ਤੇ ਸੱਚੀ ਬਹੁਤ ਸੋਹਣਾ ਵਾ।
ਸੋਹਣਾ ਲੱਗਾ ਤੈਨੂੰ?
ਹਾਂਜੀ, ਇਹ ਤੇ ਗੋਲਡ ਵਾਲੇ ਨਾਲੋਂ ਵੀ ਜ਼ਿਆਦਾ ਸੋਹਣਾ ਵਾ।
ਆਹੋ, ਬਹੁਤ ਸੋਹਣਾ, ਮੈਨੂੰ ਵੀ ਬਹੁਤ ਸੋਹਣਾ ਲੱਗਾ ਸੀ। ਇਹ ਮਹਿੰਗਾ ਬੜਾ ਆਇਆ ਓਦਾਂ, ਤੇ ਮੈਂ ਤਾਂ ਕਰਕੇ ਨਹੀਂ ਤੈਨੂੰ ਕੱਲ ਦਿੱਤਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਅੱਜ ਹੀ ਫੜਾਉਂਗੀ ਸਵੇਰੇ ਸਵੇਰੇ।
ਮੰਮਾ, ਇਹ ਤੇ ਹੈਵੀ ਬਹੁਤ ਜ਼ਿਆਦਾ ਵਾ।
ਚੱਲ ਕੋਈ ਨਹੀਂ, ਤੇਰੇ ਨਾਲੋਂ ਥੋੜੀ ਚੰਗਾ ਵਾ। ਸੋਹਣਾ ਲੱਗਾ ਨਾ?
ਸੱਚੀ ਮੰਮੀ ਜੀ, ਬਹੁਤ ਹੀ ਪਿਆਰਾ ਲੱਗਾ ਮੈਨੂੰ ਤੇ।
ਵੇਖ ਲਾ, ਆ ਮੈਂ ਤੈਨੂੰ ਗਿਫਟ ਦਿੱਤਾ ਵਾ, ਤੇ ਇਹੋ ਜਿਹੇ ਗਿਫਟ ਤੇਰੇ ਤੋਂ ਵਾਰ-ਵਾਰ ਸੁੱਟ ਦੂੰਗੀ। ਤੇ ਤੈਨੂੰ ਪਤਾ ਤੂੰ ਮੈਨੂੰ ਕਿਹੜਾ ਗਿਫਟ ਦੇਣਾ?
ਗਿਫਟ ਮੰਮੀ ਜੀ?
ਲੈ, ਤੈਨੂੰ ਪਤਾ ਹੀ ਨਹੀਂਗਾ। ਮੈਂ ਤੈਨੂੰ ਦੱਸਦੀ ਆ, ਮੈਂ ਤੇਰੇ ਕੋਲ ਪੋਤਾ ਲੈਣਾ ਵਾ। ਪੁੱਤ, ਹੁਣ ਆਪਣੇ ਵਰਗਾ ਗੋਰਾ ਚਿੱਟਾ ਸੋਹਣਾ ਜਿਹਾ ਇੱਕ ਮੈਨੂੰ ਪੋਤਾ ਦੇ ਦੀ ਹੁਣ। ਤੇ ਫਿਰ ਹੋਰ ਤੂੰ ਰੋਟੀ ਪਾਣੀ ਖਾਧਾ ਵਾ?
ਨਹੀਂ ਮੰਮੀ ਜੀ, ਰੋਟੀ ਤੇ ਨਹੀਂ ਖਾਧੀ ਮੈਂ।
ਕਿਉਂ, ਰੋਟੀ ਕਿਉਂ ਨਹੀਂ ਖਾਧੀ? ਤੈਨੂੰ ਭੁੱਖ ਨੀ ਲੱਗੀ?
ਨਹੀਂ, ਭੁੱਖ ਤੇ ਮੰਮੀ ਜੀ ਲੱਗੀ ਆ, ਪਰ ਕੋਈ ਲੈ ਕੇ ਨਹੀਂ ਆਇਆ ਰੋਟੀ।
ਹਾਏ ਹਾਏ, ਦੱਸ, ਬਲਜੀਤ ਰੋਟੀ ਪੁੱਛਣ ਵੀ ਨਹੀਂ ਆਈ ਤੈਨੂੰ?
ਨਹੀਂ ਮੰਮਾ, ਦੀਦੀ ਤੇ ਆਏ ਨਹੀਂ।
ਹਾਂ ਹਾਏ, ਉਹ ਕਿਹੜੇ ਕੰਮਾਂ 'ਚ ਲੱਗ ਗਈ ਆ? ਹੁਣ ਤੇ ਮੈਂ ਪਹਿਲਾਂ ਹੀ ਕਿਹਾ ਵੀ ਰੋਟੀ ਰਾਟੀ ਪੁੱਛੀ ਵਹੁਟੀ ਨੂੰ, ਉਹਨੇ ਪੁੱਛੀ ਨਹੀਂ।
ਮੰਮੀ ਜੀ, ਉਹ ਸਵੇਰ ਦੇ ਮੇਰੇ ਕਮਰੇ 'ਚ ਹੀ ਨਹੀਂ ਆਏ ਦੀਦੀ।
ਚਾਹ ਪਾਣੀ ਵੀ ਨਹੀਂ ਪੁੱਛਿਆ?
ਨਹੀਂ, ਚਾਹ ਬਸ ਉਹੀ ਸਵੇਰੇ ਜਿਹੜੀ ਤੁਸੀਂ ਫੜਾਈ ਸੀ ਮਨੀ ਹੋਣਾਂ ਨੂੰ, ਤੇ ਉਹੀ ਫੜਾ ਗਏ ਬਸ।
ਲੈ ਦੱਸ, ਪਤਾ ਨਹੀਂ ਕਿਹੜੇ ਕੰਮਾਂ 'ਚ ਰੁੱਝੀ ਪਈ ਆ। ਇਹਨੂੰ ਤਾਂ ਮੈਂ ਵੇਖਦੀ ਜਰਾ ਕੁ ਕੀ ਕਰਨ ਡਈ ਆ ਇਹ, ਕਿਉਂ ਨਹੀਂ ਰੋਟੀ ਲੈ ਕੇ ਆਈ? ਇਹਨੂੰ ਇੰਨਾ ਨਹੀਂ ਪਤਾ ਹੈਗਾ ਕਿ ਨਵੀਂ ਵਹੁਟੀ ਨੂੰ ਰੋਟੀ ਪਾਣੀ ਵੀ ਪੁੱਛਣਾ। ਪਤਾ ਨਹੀਂ ਕਿੱਥੇ ਮਰੀ ਆ ਕਿਤੇ। ਮੈਨੂੰ ਉਹ ਗੱਲ, ਨਿਆਣੇ ਦਾ ਤਾਂ ਸੁੱਖ ਦੇ ਨਾ ਸਕੀ, ਨਾ ਧੀ ਦਾ ਨਾ ਪੁੱਤ ਦਾ, ਤੇ ਰੋਟੀ ਵੀ ਨਹੀਂ ਕਿਤੇ ਫੜਾ ਸਕਦੀ ਕਿਸੇ ਨੂੰ ਚੱਜ ਨਾਲ। ਨਹੀਂ, ਕਿੱਥੇ ਮਰ ਗਈ ਆ ਬਲਜੀਤ?
ਤੈਨੂੰ ਪਤਾ ਨੀ ਲੱਗਦਾ ਹੈਗਾ ਵੀ ਨਵੀਂ ਵਿਆਹੀ ਅੰਦਰ ਵਹੁਟੀ ਬੈਠੀ ਆ, ਉਹਨੂੰ ਰੋਟੀ ਟੁੱਕ ਵੀ ਦੇਣਾ ਵਾ, ਉਹ ਬਾਹਰ ਨੂੰ ਝਾਕੀ ਜਾਣ ਡਈ ਆ।
ਮੰਮੀ, ਡੰਗਰ ਬੰਨ੍ਹਣ ਵਾਲੇ ਸੀ, ਛਾਵੇਂ ਵਿਚਾਰੇ ਬੰਨ੍ਹਣ ਵਾਲੇ ਸੀ ਤੇ ਮੈਂ ਫਿਰ ਬੰਨ੍ਹਣ ਡੈ ਪਈ, ਘੜਕਣ ਡਏ ਸੀ ਧੁੱਪੇ।
ਵੇਖ ਹੁਣ ਕਿੱਦਾਂ ਡਰਦੀ ਆ, ਘੜਕਣ ਡਏ ਸੀ। ਮੈਨੂੰ ਤਾਂ ਪਤਾ ਨਹੀਂ ਤੂੰ ਬਾਹਰ ਕੀ ਕਰਦੀ ਰਹਿੰਦੀ ਆ, ਨਾ ਤੇਰਾ ਪਤਾ ਲੱਗਦਾ ਕਿੱਧਰ ਜਾਂਦੀ ਕਿੱਧਰ ਨਹੀਂ ਜਾਂਦੀ।
ਮੰਮੀ, ਜੇ ਡੰਗਰ ਵੀ ਲੇਟ ਬੱਝ ਜਾਣ ਫਿਰ ਤੁਸੀਂ ਤਾਂ ਵੀ ਆਂਹਦੇ ਆ ਵੀ ਡੰਗਰ ਧੁੱਪੇ ਸੜ ਗਏ ਆ, ਤੈਨੂੰ ਪਤਾ ਨਹੀਂ ਲੱਗਦਾ। ਮੈਂ ਤਾਂ ਹੀ ਪਹਿਲਾਂ ਡੰਗਰ ਬੰਨ੍ਹਣ ਲੱਗ ਪਈ, ਗੋਹਾ ਇਕੱਠਾ ਕਰਨ ਵਾਲਾ ਸੀ ਤੇ ਪੱਠੇ ਵੀ ਰਲਾਉਣ ਵਾਲੇ ਸੀ, ਪਹਿਲਾਂ ਉਹਨਾਂ ਨੂੰ ਪੱਠੇ ਰਲਾਏ।
ਉਹਨਾਂ ਨੂੰ ਪੱਠੇ ਰਲਾਉਣ ਡਈ ਆ ਤੇ ਜਿਹੜੇ ਘਰ ਬੈਠੇ ਇਹਨਾਂ ਰੋਟੀ ਪਾਣੀ ਨਹੀਂ ਦੇਣਾ? ਪਹਿਲਾਂ ਤੂੰ ਇਹਨਾਂ ਰੋਟੀ ਪਾਣੀ ਦਿੰਦੀ ਤੇ ਫੇਰ ਉੱਧਰ ਜਾਂਦੀ ਡੰਗਰਾਂ ਵੱਲ।
ਕੋਈ ਨਹੀਂ ਮੰਮੀ, ਤੁਸੀਂ ਏਦਾਂ ਨਾ ਕਰੋ, ਮੈਂ ਦੇ ਦੇਣੀ ਰੋਟੀ।
ਹੁਣ ਜਦੋਂ ਚੰਗੀ ਤਰ੍ਹਾਂ ਉਹ ਗੱਲ ਭੁੱਖੀ ਤਰਲੇ ਲੈਣ ਡਈ, ਫੇਰ ਰੋਟੀ ਦੇਈਂ, ਨਾ ਕਹਿੰਦੀ ਤੂੰ ਬਾਹਰੋਂ ਹੀ ਨਹੀਂ ਆਉਣਾ, ਮੇਰੇ ਮੂੰਹ ਵੱਲ ਵੇਖੀ ਜਾਨੀ ਆ। ਹੈਂ, ਰੋਟੀ ਲਿਆ ਤੂੰ, ਤੈਨੂੰ ਉਹ ਗੱਲ ਅਕਲ ਆਉਣੀ ਨੀ ਗੀ, ਤੂੰ ਤਾਂ ਹਰ ਵੇਲੇ ਸਾਡੀ ਬੇਇੱਜ਼ਤੀ ਕਰਾਉਣ ਤੇ ਹੋਈ ਰਹਿਨੀ ਆ। ਮੱਤ ਤੇ ਮੇਰੀ ਮਾਰੀ ਗਈ ਜਿਹੜਾ ਮੈਂ ਉਹ ਗੱਲ ਮੁੰਡਾ ਵਿਆਹ ਲਿਆ, ਅੰਤਰੀ ਨਾ ਮੂੰਹ ਨਾ ਮੱਥਾ, ਅੰਤਰੀ ਪਤਾ ਨੀ ਕਿੱਥੋਂ ਸਾਡੇ ਕਰਮਾਂ 'ਚ ਰੱਖੀ ਸੀ ਇਹ। ਇਹਨਾਂ ਨੂੰ ਮੈਂ ਕੁਵਾਰਾ ਛੜਾ ਰੱਖ ਲੈਂਦੀ, ਉਹ ਚੰਗਾ ਸੀ।
ਮੰਮੀ, ਗੁੱਸਾ ਨਾ ਕਰੋ।
ਕਾਹੇ ਜੋਗੀ ਨਹੀਂ ਤੂੰ ਹੈਗੀ।
ਲਿਆ ਦਿੰਨੀ ਆ ਰੋਟੀ, ਗੁੱਸਾ ਨਾ ਕਰੋ, ਨਾ ਇੰਨਾ ਗੁੱਸਾ ਕਰੋ।
ਕਿੱਦਾਂ ਨਾ ਕਰਾਂ ਗੁੱਸਾ? ਕੰਮ ਤੂੰ ਕਾਹੇ ਜੋਗੀ ਨਹੀਂ, ਕਰਨ ਜੋਗੀ ਹੈ ਹੀ ਨੀ ਗੀ। ਘੱਲੋ ਕਿਸੇ ਬੰਨੇ, ਜਾਨੀ ਤੂੰ ਕਿਸੇ ਬੰਨੇ ਆ। ਚੱਲ ਰੋਟੀ ਲੈ ਕੇ ਆ ਛੇਤੀ। ਕਰਦੀ ਕੀ ਫਿਰਦੀ ਆ ਇਹ?
ਰੱਬਾ, ਕਿਹੋ ਜਿਹੀ ਕਿਸਮਤ ਤੂੰ ਮੇਰੀ ਲਿਖ ਛੱਡੀ ਆ। ਜੇ ਪੁੱਤ ਨਹੀਂ ਸੀ ਨਾ ਦੇਣਾ ਤੇ ਧੀ ਦੇ ਦਿੰਦਾ ਮਾਲਕਾ। ਏਦਾਂ ਰੋਜ਼ ਰੋਜ਼ ਝਿੜਕਾਂ ਤੇ ਨਾ ਖਾਣੀਆਂ ਪੈਂਦੀਆਂ। ਇਹੋ ਮਿਹਣੇ ਵੱਜਦੇ ਰਹਿੰਦੇ ਰੋਜ਼। ਆਪੇ ਮੈਨੂੰ ਡੰਗਰਾਂ ਵੱਲ ਘਲਾ ਲਿਆ ਵਾ ਵੀ ਜਾ ਕੇ ਪੱਠੇ ਪਾ, ਗੋਹਾ ਚੁੱਕ। ਉੱਥੇ ਤੇ ਹੁਣ ਘੜੀ ਲੱਗਣੀ ਸੀ, ਹੱਥ ਲਾ ਕੇ ਤੇ ਮੁੜ ਨਹੀਂ ਸੀ ਆਉਣਾ। ਜੇ ਮੈਂ ਡੰਗਰ ਵੀ ਨਾ ਬੰਨ੍ਹਦੀ, ਫੇਰ ਵੀ ਆਖਣਾ ਸੀ ਧੁੱਪੇ ਘੜਕ ਗਏ ਆ। ਰੋਟੀ ਪਾਉਣ ਦਾ ਕਿੰਨਾ ਕੁ ਕੰਮ ਹੁੰਦਾ ਵਾ, ਇੰਨਾ ਤੇ ਬੰਦਾ ਪਾ ਕੇ ਖਾ ਹੀ ਸਕਦਾ ਨਾ। ਪਰ ਬੋਲੇ ਕਿਹੜਾ ਹੁਣ ਇਹਨਾਂ ਦੇ ਗਾੜੀ, ਕਮੀ ਚ ਹੁਣ ਮੇਰੇ ਚ ਵਾ। ਜੇ ਮੈਂ ਕਵਾਂ ਤੇ ਮਿਹਣੇ ਸੁਣਾਂ।
ਲਿਆ, ਮੈਨੂੰ ਫੜਾ ਦੇ ਰੋਟੀ, ਮੈਂ ਆਪੇ ਫੜਾ ਦਿੰਦੀ। ਲੈ ਪੁੱਤ ਰੋਟੀ ਖਾ।
ਮੰਮੀ ਜੀ, ਆਹ ਘਿਓ ਪਾਇਆ, ਮੈਂ ਤੇ ਨਹੀਂ ਘਿਓ ਵਾਲੀ ਸਬਜ਼ੀ ਖਾਣੀ।
ਕਿਉਂ? ਘਿਓ ਪੁੱਤ ਬਹੁਤ ਸੋਹਣਾ ਚੰਗਾ ਹੁੰਦਾ ਖਾਣ ਵਾਸਤੇ।
ਮੰਮੀ ਜੀ, ਮੈਨੂੰ ਨਹੀਂ ਚੰਗਾ ਲੱਗਦਾ।
ਪੁੱਤ, ਸਿਹਤ ਵਾਸਤੇ ਚੰਗਾ ਹੁੰਦਾ ਵਾ।
ਮੰਮੀ, ਮੈਂ ਤੇ ਸਪਾਈਸੀ ਜਿਹੀ ਸਬਜ਼ੀ ਖਾਣੀ ਆ ਤੇ ਨਾ ਮਿੱਠੀ ਮਿੱਠੀ ਹੋ ਜਾਂਦੀ ਆ।
ਨਹੀਂ ਮਿੱਠੀ ਹੋ ਜਾਂਦੀ, ਨਹੀਂ ਖਾਂਦੀ ਤੇ ਕੋਈ ਗੱਲ ਨਹੀਂ, ਹੁਣ ਖਾਇਆ ਕਰ, ਤੈਨੂੰ ਆਦਤ ਪੈ ਜਾਊਗੀ, ਘਿਓ ਖਾਣਾ ਹੀ ਪੈਣਾ।
ਮੰਮੀ ਜੀ, ਨਹੀਂ, ਤੁਸੀਂ ਮੇਰੀ ਗੱਲ ਮੰਨੋ, ਮੈਂ ਨਹੀਂ ਘਿਓ ਖਾਣਾ।
ਲੈ ਦੱਸ ਪੁੱਤ, ਖਾ ਕੇ ਤੇ ਵੇਖ, ਕਿੱਡੀ ਸੋਹਣੀ ਦਾਲ ਸਬਜ਼ੀ ਸਵਾਦ ਲੱਗਦੀ ਇਹਦੇ ਨਾਲ, ਘਿਓ ਨਾਲ। ਖਾ ਕੇ ਤੇ ਵੇਖ।
ਐਵੇਂ ਡਈ ਆ ਤੂੰ ਕਰਨ, ਖਾ ਕੇ ਵੇਖ ਇੱਕ ਵਾਰੀ ਪਹਿਲਾਂ।
ਮੰਮੀ, ਤੁਸੀਂ ਇੰਨਾ ਆਨੇ ਆ ਨਾ, ਮੈਂ ਤੁਹਾਡੇ ਪਿਆਰ ਕਰਕੇ ਖਾ ਲੈਨੀ, ਪਰ ਮੈਨੂੰ ਨਹੀਂ ਚੰਗਾ ਲੱਗਦਾ।
ਚੱਲ ਪੁੱਤ, ਪਿਆਰ ਕਰਕੇ ਹੀ ਖਾ ਕੇ ਵੇਖ। ਫੇਰ ਕਹੀਂ ਮੈਨੂੰ ਚੰਗੀ ਲੱਗੀ ਕਿ ਨਹੀਂ ਰੋਟੀ ਚੰਗੀ ਲੱਗੀ।
ਜੇ ਮੰਮੀ ਤੁਸੀਂ ਜ਼ਰੂਰੀ ਘਿਓ ਖਵਾਲਣਾ ਨਾ ਮੈਨੂੰ, ਤੇ ਮੱਖਣ ਬਣਾ ਦਿਆ ਕਰੋ ਮੇਰੇ ਲਈ, ਪਰ ਆ ਮੈਂ ਘਿਓ ਨਹੀਂ ਖਾਣਾ।
ਚੱਲ ਕੋਈ ਨਹੀਂ, ਮੁੜ ਕੇ ਮੱਖਣ ਬਣਾ ਦਿਆ ਕਰਾਂਗੇ, ਹੁਣ ਤਾਂ ਖਾ ਕੇ ਵੇਖ।
ਚਲੋ ਠੀਕ ਹੈ, ਕੋਈ ਨਹੀਂ।
ਖਾ ਖਾ ਤੂੰ। ਉਹ ਨਾ ਤੂੰ ਖਾ ਲਾ ਰੋਟੀ, ਤੇ ਮਨੀ ਤੇ ਰਘਬੀਰ ਗਏ ਬਾਹਰ ਕੋਈ ਕੰਮ, ਉਹ ਵੀ ਆਉਂਦੇ ਹੀ ਹੋਣੇ ਆ, ਫਿਰ ਉਹਨਾਂ ਨੂੰ ਵੀ ਰੋਟੀ ਦੇਣੀ ਆ, ਤੇ ਤੂੰ ਦਬਾ ਦਬ ਖਾ ਲਾ ਰੋਟੀ।
ਤੇ ਰੋਟੀ ਖਾ ਕੇ ਨਹੀਂ ਮੰਮੀ ਜੀ ਉਹ ਗਏ?
ਨਹੀਂ, ਉਹ ਨਹੀਂ ਖਾ ਕੇ ਗਏ, ਉਹਨਾਂ ਨੂੰ ਕੰਮ ਸੀਗਾ ਤੇ ਉਹ ਗਏ ਆ ਕਿਤੇ।
ਤੇ ਕੋਈ ਨਹੀਂ, ਉਹ ਆ ਜਾਂਦੇ ਫਿਰ ਰੋਟੀ ਖਾ ਲੈਂਦੇ।
ਚੱਲ ਕੋਈ ਨਹੀਂ, ਤੂੰ ਖਾ ਲਾ, ਕੋਈ ਗੱਲ ਨਹੀਂ, ਕਿਤੇ ਉਹਨਾਂ ਨੂੰ ਟਾਈਮ ਵੱਧ ਘੱਟ ਲੱਗ ਜੇ, ਤੈਨੂੰ ਭੁੱਖ ਲੱਗੀ ਹੋਣੀ।
ਤੁਸੀਂ ਭਾਬੀ ਕੀ ਕਰਦੇ ਇੱਥੇ ਖਲੋਤੇ? ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਮੇਰੇ ਕਮਰੇ ਦੇ ਨੇੜੇ ਤੇੜੇ ਨਹੀਂ ਆਉਣਾ, ਤੁਸੀਂ ਇੱਥੇ ਕਰਨੇ ਖਲੋਤੇ? ਤੁਸੀਂ ਜਾਓ, ਆਪਣਾ ਕੰਮ ਧੰਦਾ ਕਰੋ ਕੋਈ ਜਾ ਕੇ।
ਹਾਏ, ਤੂੰ ਤਾਂ ਇੱਥੇ ਹੀ ਖਲੋਤੀ ਆ, ਕੋਈ ਕੰਮ ਧੰਦਾ ਵੇਖ ਲੈਂਦੀ। ਇੱਥੇ ਤੂੰ ਉਹ ਗੱਲ ਨਹੁੰ ਨੂੰ ਨਾ ਮੇਰੀ ਨਜ਼ਰ ਲਾਉਣੀ ਆ, ਉਹਦੀਆਂ ਬੁਰਕੀਆਂ ਗਿਣਨ ਡਈ ਆ। ਜਾ, ਜਾ ਕੇ ਕੰਮ ਕਰ, ਉੱਥੇ ਖਲੋਤੀ ਆ ਮਣਾ ਬਣ ਕੇ।
ਮੈਂ ਮੇਰੇ ਕਮਰੇ ਦੇ ਨੇੜੇ ਤੇੜੇ ਨਾ ਆਇਆ ਕਰੋ ਬਿਲਕੁਲ ਕਦੇ।
ਜਾ ਰੋਟੀ ਖਾਓ, ਖਾ ਲਓ। ਗੁਰਮੀਤ, ਮੈਂ ਰੋਟੀ ਨੂੰ ਪਾਣੀ ਪੂਣੀ ਲਿਆਉਣੀ ਆ।
ਤੁਸੀਂ ਨਾ ਇੱਧਰ ਆ ਜਾਓ।
ਚੱਲ ਮੈਂ ਇੱਧਰ ਹੋ ਜਾਣਾ, ਕੋਈ ਗੱਲ ਨਹੀਂ। ਆਹ ਸੈੱਟ ਕੌਣ ਲੈ ਕੇ ਆਇਆ ਵਾ?
ਇਹ ਮੰਮੀ ਜੀ ਨੇ ਮੈਨੂੰ ਦਿੱਤਾ ਗਿਫਟ।
ਤੈਨੂੰ ਦਿੱਤਾ ਗਿਫਟ ਚ?
ਹਾਂਜੀ, ਇੱਕ ਹੋਰ ਸੈੱਟ ਦਿੱਤਾ ਉਹਨਾਂ ਨੇ।
ਅੱਛਾ।
ਹਾਂਜੀ।
ਲੈ।
ਆ ਲਓ, ਮੈਂ ਤੁਹਾਡੀ ਵੇਟ ਹੀ ਕਰਨੀ ਸੀ, ਤੁਸੀਂ ਰੋਟੀ ਖਾਓ।
ਤੇ ਤੂੰ ਖਾ ਲਈ ਆ?
ਬਸ ਮੈਂ ਵੀ ਖਾਣ ਹੀ ਲੱਗੀ ਆ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਮੈਨੂੰ ਸਹੀ ਸਹੀ ਜਵਾਬ ਦਓਗੇ ਨਾ?
ਦੱਸ, ਦੱਸ।
ਮੰਮੀ ਜੀ ਨਾ ਦੀਦੀ ਨਾਲ ਇਦਾਂ ਦਾ ਵਰਤਾਵ ਕਿਉਂ ਕਰਦੇ ਆ? ਉਹ ਇਦਾਂ ਕਿਉਂ ਪੇਸ਼ ਆਉਂਦੇ ਦੀਦੀ ਦੇ ਨਾਲ?
ਇਹ ਗੱਲ ਤੂੰ ਵੀ ਮੇਰੀ ਸੁਣ ਲਾ, ਪੱਲੇ ਬੰਨ੍ਹ ਲਾ। ਜਿੱਦਾਂ ਦਾ ਅਸੀਂ ਘਰ 'ਚ ਵਿਵਹਾਰ ਕਰਦੇ ਆ ਨਾ, ਉਹ ਇਸੇ ਲਾਇਕ ਹੀ ਆ।
ਦੀਦੀ?
ਹਾਂ, ਇਸੇ ਲਾਇਕ ਹੈਗੀ ਆ। ਉਹਨੂੰ ਆਪਾਂ ਕੋਈ ਇੱਜ਼ਤ ਮਾਣ ਨਹੀਂ ਦੇਣਾ। ਜਿੱਦਾਂ ਮੈਂ ਕਰਦਾ ਨਾ ਵਿਵਹਾਰ, ਇਦਾਂ ਹੀ ਤੂੰ ਕਰਨਾ ਘਰ ਦੇ ਵਿੱਚ। ਔਰ ਜੋ ਚਲਤਾ ਧਰਤਾ ਸਾਰੀ ਮੰਮੀ ਆ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਇਸ ਘਰ ਦੇ ਵਿੱਚ ਮੰਮੀ ਦੀ ਚੱਲਦੀ ਆ ਤੇ ਮੰਮੀ ਨਾਲ ਹੀ ਪੁੱਛ ਕੇ ਕਿਤੇ ਵੀ ਜਾਣਾ ਵਾ, ਗੱਲਬਾਤ ਕਰਨੀ ਮੰਮੀ ਨੂੰ ਪੁੱਛ ਕੇ ਕਰਨੀ ਆ, ਠੀਕ ਹੈ ਨਾ? ਤੇ ਭਾਬੀ ਦੀ ਕੋਈ ਨਹੀਂ ਹੈਗੀ ਗੱਲਬਾਤ ਘਰ ਦੇ ਵਿੱਚ, ਠੀਕ ਹੈ ਨਾ, ਸਮਝੇ?
ਯਾਨੀ ਕਿ ਘਰ 'ਚ ਮੰਮੀ ATM ਨੇ।
ਹਾਂ।
ਠੀਕ ਆ।
ਠੀਕ ਹੈ ਨਾ?
ਹਾਂਜੀ।
ਹਾਂ, ਤੇ ਭਾਬੀ ਇੱਕ ਸਿਰਫ ਕੰਮ ਵਾਲੀ ਸਮਝ ਲਾ ਘਰ ਦੇ ਵਿੱਚ। ਆਈ ਸਮਝ ਕਿ ਨਹੀਂ ਆਈ?
ਕੰਮ ਸਾਰੇ ਭਾਬੀ ਕਰਦੇ ਨੇ?
ਸਾਰਾ ਕੁਝ ਉਹਨੇ ਕਰਨਾ ਵਾ। ਤੂੰ ਸਿਰਫ ਇੱਥੇ ਬੈਠੀ ਨੇ ਜਿਹੜੀ ਕੋਈ ਚੀਜ਼ ਚਾਹੀਦੀ ਹੈ ਨਾ ਚੀਜ਼, ਉਹ ਮੰਗਾਈਂ ਹੁਕਮ ਚਲਾ ਕੇ।
ਸੱਚੀ?
ਟੌਰ ਦੇ ਨਾਲ। ਤੈਨੂੰ ਪੈਰ ਥੱਲੇ ਭੁੰਜੇ ਪਾਉਣ ਦੀ ਲੋੜ ਨਹੀਂ ਹੈਗੀ। ਆਈ ਨਾ ਸਮਝ? ਔਰ ਜਿੰਨੀ ਕੁ ਅਸੀਂ ਕੀਤੀ ਹੈ ਨਾ ਇੱਜ਼ਤ, ਇੰਨੀ ਕੁ ਇੱਜ਼ਤ ਕਰਨੀ ਸਾਰੀ ਜ਼ਿੰਦਗੀ।
ਠੀਕ ਆ, ਘਰ ਦੇ ਕੰਮ।
ਦਬਕਾ ਮਾਰ ਕੇ ਚੀਜ਼ ਮੰਗਾਈ, ਨਾ ਲਿਆ ਕੇ ਦੋ ਤੇ ਮੰਮੀ ਨੂੰ ਕਹੀਂ।
ਠੀਕ ਹੈ, ਘਰ ਦੇ ਕੰਮ ਸਾਰੇ ਦੀਦੀ ਕਰਨਗੇ, ਮੈਨੂੰ ਲੋੜ ਨਹੀਂ ਕਰਨ ਦੀ।
ਤੈਨੂੰ ਲੋੜ ਹੀ ਨਹੀਂ ਕਰਨ ਦੀ ਕੋਈ ਵੀ ਕੰਮ, ਤੈਨੂੰ ਕਹਿਤਾ ਜਦੋਂ ਮੈਂ ਸਮਝਾਤਾ ਤੈਨੂੰ ਜਿਹੜੀ ਗੱਲ।
ਠੀਕ ਹੈ, ਕੋਈ ਨਾ, ਤੇ ਤੁਸੀਂ ਰੋਟੀ ਤੇ ਖਾਓ।
ਰੋਟੀ ਮੈਂ ਕੋਈ ਨਹੀਂ, ਖਾ ਲੈਣਾ।
ਤੁਹਾਨੂੰ ਪਤਾ, ਮੇਰੀ ਮੰਮੀ ਕਹਿੰਦੇ ਹੁੰਦੇ ਸੀ, ਤੂੰ ਸਬਜ਼ੀ ਬਣਾਉਣੀ ਸਿੱਖ ਲਾ, ਤੂੰ ਰੋਟੀਆਂ ਪਕਾਉਣੀਆਂ ਸਿੱਖ ਲਾ, ਤੂੰ ਸਹੁਰੇ ਜਾਣਾ ਵਾ, ਤੈਨੂੰ ਕੰਮ ਕਰਨੇ ਪੈਣੇ ਆ। ਮੈਨੂੰ ਤੇ ਪਤਾ ਹੀ ਨਹੀਂ ਮੈਨੂੰ ਸਹੁਰੇ ਹੀ ਇੰਨੇ ਚੰਗੇ ਮਿਲ ਜਾਣੇ ਆ ਕਿ ਮੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ।
ਲੈ। ਉਹ ਤੂੰ ਰਾਣੀ ਆ, ਰਾਣੀਆਂ ਵਾਂਗੂ ਰਹਿ।
ਸੱਚੀ?
ਸਮਝ ਆਈ ਨਾ ਤੂੰ? ਹਾਂ।
ਨਹੀਂ ਜੀ, ਮੈਨੂੰ ਤੇ ਪਤਾ ਲੱਗ ਗਿਆ ਰਾਣੀਆਂ ਵਾਂਗੂ ਰਹਿਣਾ, ਕਿਉਂਕਿ ਮੰਮੀ ਨੇ ਜਦੋਂ ਦੂਜਾ ਸੈੱਟ ਲਿਆ ਕੇ ਦਿੱਤਾ ਨਾ ਮੈਨੂੰ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਕਿ ਮੰਮੀ ਜੀ ਕਿੰਨਾ ਪਿਆਰ ਕਰਦੇ ਨੇ ਮੈਨੂੰ, ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ। ਮੈਂ ਬੜੇ ਹੀ ਕਰਮਾਂ ਵਾਲੀ ਆ ਜਿਹੜੀ ਮੈਨੂੰ ਇਹੋ ਜਿਹੀ ਸੱਸ ਮਿਲੀ ਆ।
ਬਸ ਬਸ, ਮੈਂ ਵੇਖਿਆ ਨਹੀਂ ਸੈੱਟ ਕਿਦਾਂ ਦਾ ਲਿਆ ਕੇ ਦਿੱਤਾ ਮੰਮੀ ਨੇ। ਪਹਿਲਾਂ ਵਾਲਾ ਤਾਂ ਚੱਲ ਵੇਖਿਆ ਸੀ ਮੈਂ ਉਦੋਂ। ਲੈ, ਇਹ ਮੰਮੀ ਦੀਆਂ ਸਾਰੀਆਂ ਇਹ ਤੇਰੇ ਵਾਸਤੇ ਚੋਰੀਆਂ ਹੁੰਦੀਆਂ ਮੇਰੇ ਨਾਲੋਂ। ਆ ਵੇਖ ਲਾ, ਮੈਨੂੰ ਦਿਖਾਇਆ ਹੀ ਨਹੀਂ ਆ। ਇਹ ਮੰਮੀ ਲੈ ਕੇ ਆਈ ਚੋਰੀ ਬਣਾ ਕੇ ਵੀ ਚੱਲ ਮੈਂ ਆਪਣੀ ਨੂੰਹ ਨੂੰ ਦਿੰਨੀ ਜਾ ਕੇ, ਹੈਂ।
ਮੇਰੇ ਤੇ ਜਚੂਗਾ, ਸੋਹਣਾ ਲੱਗੂਗਾ?
ਮੈਂ ਨਾ ਬਹੁਤ ਸੋਹਣਾ ਲੱਗਣਾ, ਤੂੰ ਹੈ ਹੀ ਇੰਨੀ ਸੋਹਣੀ ਆ, ਸੈੱਟ ਕਿਉਂ ਨਹੀਂ ਤੇਰੇ ਤੇ ਸੋਹਣਾ ਲੱਗਣਾ?
ਫੇਰ ਤੁਸੀਂ ਮੈਨੂੰ ਪਾ ਕੇ ਦੱਸੋਗੇ ਆਪਣੇ ਹੱਥਾਂ ਨਾਲ?
ਕੋਈ ਨਹੀਂ, ਜਦੋਂ ਕਿਤੇ ਜਾਣਾ ਹੋਊਗਾ ਨਾ, ਫਿਰ ਆਪਾਂ ਪਾ ਦਾਂਗੇ ਤੈਨੂੰ, ਕੋਈ ਗੱਲ ਨਹੀਂ। ਉਦੋਂ ਮੈਂ ਤੈਨੂੰ ਤਿਆਰ ਕਰਾਉਂਗਾ ਨਾਲ।
ਸੱਚੀ ਮੈਨੂੰ ਨਾ ਆਹ ਸੈੱਟ ਤੇ ਵੇਖ ਕੇ ਨਾ, ਮੰਮੀ ਕਹਿੰਦੇ ਸੀ ਤੈਨੂੰ ਭੁੱਖ ਲੱਗੀ ਆ, ਕਿਸੇ ਨੇ ਰੋਟੀ ਨਹੀਂ ਪੁੱਛੀ। ਇਹ ਸੈੱਟ ਵੇਖ ਕੇ ਨਾ ਮੇਰੀ ਸਾਰੀ ਭੁੱਖ ਮਰ ਗਈ, ਮੈਨੂੰ ਤੇ ਭੁੱਖ ਹੀ ਨਹੀਂ ਰਹਿ ਗਈ ਰੋਟੀ ਦੀ।
ਉਹ ਤੈਨੂੰ ਖੁਸ਼ ਵੇਖ ਕੇ ਤੇ ਮੇਰੀ ਭੁੱਖ ਮਰ ਗਈ ਆ, ਮੇਰਾ ਨਹੀਂ ਜੀ ਕਰਦਾ ਰੋਟੀ ਖਾਣ ਨੂੰ।
ਸੱਚੀ ਮੈਨੂੰ ਤੁਹਾਡੇ ਵਰਗਾ ਹਮਸਫਰ ਤੇ ਮੰਮੀ ਸੱਸ ਜਿਹੜੀ ਆ ਉਹ ਮਾਂ ਦੇ ਰੂਪ 'ਚ ਮਿਲੀ ਆ। ਮੈਂ ਕਹਿੰਨੀ ਆ ਮੇਰੇ ਲਈ ਇਦੋਂ ਵੱਡੀ ਹੋਰ ਖੁਸ਼ੀ ਦੀ ਗੱਲ ਹੋ ਹੀ ਕੀ ਸਕਦੀ ਆ।
ਆ ਲਓ ਪੁੱਤਰ ਪਾਣੀ। ਆਹ ਵੇ, ਜੇ ਰੋਟੀ ਨਹੀਂ ਖਾਧੀ, ਤੁਹਾਡੀਆਂ ਗੱਲਾਂ ਹੀ ਨਹੀਂ ਮੁੱਕਣ ਡੀਆਂ, ਗੱਲਾਂ ਹੀ ਕਰੀ ਜਾਣੀਆਂ ਵਾਂ।
ਤੇ ਮੰਮੀ ਰੋਟੀ ਖਾਣ ਤੇ ਡਏ ਆ, ਤੁਹਾਨੂੰ ਪਤਾ ਫਿਰ।
ਬਸ ਮੰਮੀ ਜੀ, ਖਾਂਦੇ ਹੀ ਆ।
ਖਾਂਦੇ ਤੁਸੀਂ ਰੋਟੀ ਤੇ ਘੱਟ ਖਾਧੀ, ਰੋਟੀਆਂ ਤਾਂ ਉਦਾਂ ਹੀ ਪਈਆਂ ਵਾਂ। ਮੈਨੂੰ ਤਾਂ ਲੱਗਦੀਆਂ ਗੱਲਾਂ ਹੀ ਕਰ ਕਰਕੇ ਗੱਲਾਂ ਹੀ ਖਾਈ ਜਾਣ ਡਏ ਜੇ।
ਮੈਂ ਤੁਹਾਡੀ ਚੋਰੀ ਵੇਖਣ ਡਿਆ ਜਿਹੜੀ ਤੁਸੀਂ ਚੋਰੀ ਕੀਤੀ ਆ ਤੁਸੀਂ।
ਕਾਹਦੀ ਚੋਰੀ ਕੀਤੀ ਆ?
ਆ ਵੇਖਾਂ।
ਏਦਾਂ ਹੀ ਆ।
ਆਹੋ।
ਨਵਾਂ ਧੀਆਂ ਨੂੰ ਗਿਫਟ ਦੇਈਦੇ ਤੇ ਫਿਰ ਗਿਫਟ ਲਈਦੇ ਵੀ ਆ। ਤੈਨੂੰ ਨਹੀਂ ਇਹ ਜਿਹੀਆਂ ਗੱਲਾਂ ਦਾ ਪਤਾ ਹੈਗਾ।
ਲਓ, ਮੇਰੇ ਤੋਂ ਚੋਰੀ ਰੱਖ ਲਈ ਆ।
ਆਹੋ, ਤਾਂ ਏਦਾਂ ਹੀ ਆ।
ਆਹੋ, ਉਹ ਤੇ ਮੈਨੂੰ ਦਿਖਾਤਾ, ਉਹਨੇ ਕਿਹਾ ਵੀ ਆ ਵੇਖ ਲਓ, ਤਾਂ ਮੈਂ ਵੇਖਿਆ, ਮੈਂ ਕਿਹਾ ਇਹ ਕੀ ਪਿਆ ਵਾ?
ਦਿਖਾਤਾ ਤੇ ਫਿਰ ਕੀ ਹੋਇਆ? ਮੈਨੂੰ ਰੀਝ ਹੀ, ਮੈਂ ਰੀਝ ਪੂਰੀ ਕਰ ਲਈ ਆ। ਨਵਾਂ ਧੀਆਂ ਨੂੰ ਹੁੰਦਾ ਹੀ ਆ ਨਾ, ਚੀਜ਼ ਮਿਲੇ, ਗਿਫਟ ਮਿਲਣ, ਤੇ ਮੈਂ ਫਿਰ ਗਿਫਟ ਦੇ ਦਿੱਤਾ।
ਚੱਲ ਕੋਈ ਗੱਲ ਨਹੀਂ।
ਸੋਹਣਾ ਲੱਗਾ ਤੈਨੂੰ?
ਸੋਹਣਾ, ਬੜਾ ਸੋਹਣਾ ਵਾ।
ਆਹੋ।
ਬਹੁਤ ਸੋਹਣਾ ਬਣਾਇਆ।
ਆਹੋ, ਬੜਾ ਬੜਾ ਮਹਿੰਗਾ ਬਣਿਆ ਮਨੀ, ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ।
ਮੈਂ ਤੇ ਵੇਖ ਕੇ ਅੱਗੇ ਕਹਿਣ ਡਿਆ ਵਾਂ।
ਨਹੀਂ ਮੰਮੀ ਜੀ, ਮੈਂ ਵੀ ਬਹੁਤ ਖੁਸ਼ ਹਾਂ।
ਆਹੋ, ਖੁਸ਼ ਹੀ ਰਹਿ।
ਬੜਾ ਸੋਹਣਾ ਲੱਗਾ ਮੈਨੂੰ।
ਖੁਸ਼ ਹੀ ਰਹਿ, ਕੋਈ ਗੱਲ ਨਹੀਂ। ਹੋਰ ਰੋਟੀ ਲਿਆਵਾਂ?
ਨਾ, ਬਸ ਮੈਂ।
ਨਹੀਂ ਮੰਮੀ ਜੀ, ਬਸ।
ਓ ਬਲਜੀਤ, ਓ ਕਿੱਥੇ ਮਰ ਗਈ ਆ?
ਆਹ! ਬਲਜੀਤ!
ਉੱਠੋ, ਰੋਟੀ ਖਾ ਲਓ।
ਮੈਂ ਨਹੀਂ ਖਾਣੀ ਰੋਟੀ।
ਸਵੇਰ ਦਾ ਕੋਈ ਨਹੀਂ ਖਾਦਾ, ਖਾ ਲਓ ਰੋਟੀ, ਸ਼ਰਾਬ ਹੀ ਪੀ ਜਾਂਦੇ ਆ।
ਮੈਂ ਤੈਨੂੰ ਕਹਿਣਾ ਨਹੀਂ ਖਾਣੀ, ਲੈ ਜਾ ਇੱਥੋਂ ਰੋਟੀ ਮੇਰੀ।
ਖਾ ਲਓ ਥੋੜੀ ਜਿਹੀ, ਗਰਮੀ ਪੈ ਜੂਗੀ ਅੰਦਰ।
ਤੈਨੂੰ ਸੁਣਦਾ ਨਹੀਂ? ਲੱਤਾਂ ਘੁੱਟ ਮੇਰੀਆਂ। ਓ ਇੰਨੀ ਔਕਾਤ ਤੇਰੀ, ਤੂੰ ਬੈੱਡ ਤੇ ਬਹੇਂਗੀ? ਥੱਲੇ ਬਹਿ ਕੇ ਲੱਤਾਂ ਘੁੱਟ। ਘੁੱਟ। ਪਤਾ ਨਹੀਂ ਮੇਰੀ ਕਿੱਡੀ ਕਿਸਮਤ ਫੁੱਟ ਗਈ ਓਏ। ਉਹ ਜਦੋਂ ਮੈਂ ਤੈਨੂੰ ਵਿਆਹੁਣ ਗਿਆ ਸੀ, ਐਡੀ ਚੰਦਰੀ ਕਿਸਮਤ ਮੇਰੀ। ਓਹੋ ਹੋ ਹੋ। ਓ ਰੋਈ ਨਾ ਜਾ, ਲੱਤਾਂ ਘੁੱਟ ਫਟਾਫਟ।
ਚੱਲ, ਨਿੱਕੀ ਨੂੰਹ ਤੇ ਮੇਰੇ ਹੱਥ ਵੱਸ ਈ ਆ, ਉਹ ਤੇ ਮੇਰੇ ਵੱਲ ਹੀ ਆ। ਇਹ ਦਊਗੀ ਮੈਨੂੰ ਵਾਰਸ ਹੁਣ। ਆ ਬਲਜੀਤ ਦਾ ਤਾਂ ਕੋਈ ਨਹੀਂ ਹਾਲ। ਉਹ ਗੱਲ ਇਹਦੀ ਤਾਂ ਔਕਾਤ ਮੈਂ ਵਿਖਾ ਲੂੰਗੀ ਹੁਣ ਚੰਗੀ ਤਰ੍ਹਾਂ ਇਹਨੂੰ। ਤੇ ਵੇਖ, ਭੁੱਖੇ ਘਰ ਦੀ ਮਲੰਗ ਉਤਰੀ, ਪਤਾ ਨੀ ਕਿੱਥੋਂ ਸਾਡੇ ਪੇਸ਼ ਪੈ ਗਈ। ਇਹਨੂੰ ਤਾਂ ਹੁਣ ਮੈਂ ਦੱਸੂਗੀ ਇੱਕ ਵਾਰੀ ਚੰਗੀ ਤਰ੍ਹਾਂ ਪਤਾ, ਐਸਾ ਇਹਨੂੰ ਉਹ ਗੱਲ ਮਜਬੂਰ ਕਰੂੰਗੀ ਕਿ ਜਿਹੜਾ ਇਹ ਯਾਦ ਕਰੂਗੀ। ਨਾ ਤਾਂ ਮੈਂ ਹੁਣ ਨਿੱਕੀ ਦੇ ਲਾਗੇ ਇਹਨੂੰ ਬਹਿਣ ਦੇਣਾ, ਇਹਦਾ ਤਾਂ ਪਰਛਾਵਾਂ ਨਹੀਂ ਪੈਣ ਦੇਣਾ ਉਹਦੇ ਤੇ, ਜੋ ਮਰਜ਼ੀ ਹੋ ਜਾਏ। ਚੱਲ, ਇੰਨਾ ਸ਼ੁਕਰ ਵਾ ਵੀ ਮੁੰਡੇ ਮੇਰੀ ਗੱਲਬਾਤ ਮੰਨਦੇ ਆ, ਮੇਰੀ ਮੁੱਠੀ 'ਚ ਵਾ। ਜੇ ਕਿਤੇ ਉਹ ਗੱਲ ਵੀ ਇਹਦੇ ਆਖੇ ਲੱਗਦੇ ਹੁੰਦੇ ਤੇ ਮੇਰਾ ਕੁਛ ਹਾਲ ਨਹੀਂ ਰਹਿਣਾ। ਇਹਨੇ ਤੇ ਮੈਨੂੰ ਪੁੱਛਣ ਨਹੀਂ ਦੇਣਾ ਹੈਗਾ, ਜਿੱਦਾਂ ਦੀ ਹੈਗੀ ਆ।
ਮਨੀ, ਤੁਸੀਂ ਡਰਿੰਕ ਤੇ ਨਹੀਂ ਕਰਦੇ?
ਨਾ ਨਾ, ਮੈਂ ਨਹੀਂ ਡਰਿੰਕ ਡਰੁੰਕ ਕਰਦਾ।
ਹਾਂ, ਮੈਨੂੰ ਬੜੀ ਨਫ਼ਰਤ ਹੈ ਡਰਿੰਕ ਤੋਂ।
ਉਹ ਵੱਡਾ ਵੀਰ ਕਰਦਾ ਬਥੇਰੀ।
ਸੱਚੀ?
ਉਹ ਬਹੁਤ ਪੀਂਦਾ ਈ ਉਹ, ਰਾਤ ਦਿਨ ਹੀ ਰੱਜਿਆ ਰਹਿੰਦਾ ਵਾ ਕਿ।
ਘਰ ਤੇ ਨਹੀਂ ਲੈ ਕੇ ਆਉਂਦੇ?
ਘਰੇ ਉਹਨੇ ਜਦੋਂ ਪੀਣੀ ਤੇ ਘਰੇ ਲੈ ਕੇ ਆਉਣਾ, ਹੋਰ ਕੀ ਆ। ਆਪਣੇ ਕਮਰੇ 'ਚ ਰੱਖਦਾ, ਉੱਥੇ ਹੀ ਪੀ ਲੈਂਦਾ, ਉੱਥੇ ਪਿਆ ਰਹਿੰਦਾ ਵਾ।
ਹਾਏ, ਮੈਨੂੰ ਤੇ ਬੜੀ ਗੰਦੀ ਸਮੈਲ ਚੜ੍ਹਦੀ ਆ।
ਹੋਰ ਕੀ।
ਮੈਨੂੰ ਤਾਂ ਨਹੀਂ ਇਹ ਕੰਮ ਬਰਦਾਸ਼ਤ ਹੋਣਾ।
ਤੇ ਤੂੰ ਨਾ ਜਾਈਂ ਉਧਰ ਕਮਰੇ, ਤੂੰ ਕਰਨਾ ਜਾ ਕੇ ਉਧਰ, ਤੂੰ ਆਪਣੇ ਕਮਰੇ 'ਚ ਰਹਿਣਾ ਇੱਧਰ।
ਨਹੀਂ ਨਹੀਂ, ਮੈਂ ਕਮਰੇ 'ਚ ਨਹੀਂ ਜਾਣਾ।
ਆਹੋ, ਤੇ ਨਾਲੇ ਤੂੰ ਕਿਹੜਾ ਬਾਹਰ ਜਾ ਕੇ ਕੰਮ ਧੰਦਾ ਕਰਨਾ ਵਾ? ਕੋਈ ਸਫਾਈ ਸਫਾਈ ਕਰਨੀ ਹੋਵੇ ਫੇਰ ਬੰਦੇ ਨੂੰ ਹੁੰਦਾ ਵੀ ਮੈਂ ਝਾੜੂ ਕਿੱਦਾਂ ਲਾਉਂਗੀ, ਮੈਂ ਪੋਚਾ ਕਿੱਦਾਂ ਲਾਉਂਗੀ, ਉਹ ਆਪੇ ਕਰਦੀ ਰਵੇ ਭਾਬੀ।
ਹਾਂ, ਇਹ ਵੀ ਗੱਲ ਠੀਕ ਹੈਗੀ ਆ।
ਆਹੋ, ਤੂੰ ਅਰਮਾਨ ਨਾਲ ਇੱਥੇ ਬਹਿਣਾ ਟੌਰ ਨਾਲ, ਇੱਥੇ ਬਹਿ ਕੇ ਉੱਠ ਕੇ ਬਾਹਰ ਜਾ ਕੇ ਸੋਫੇ ਤੇ ਬਹਿ ਗਈ ਟੌਰ ਨਾਲ।
ਤੈਨੂੰ ਕਿਹੜਾ ਲੋੜ ਆਈ ਹੈ ਕੰਮ ਕਰਨ ਦੀ?
ਹਾਂਜੀ।
ਆਹੋ।
ਆ ਲਓ ਪੁੱਤ ਦੁੱਧ, ਆ ਪੀ ਲਓ ਦੁੱਧ ਤੇ ਆਰਾਮ ਕਰੋ, ਤੇ ਮੈਂ ਵੀ ਘੜੀ ਆਰਾਮ ਕਰ ਲਾਂ, ਮੈਂ ਵੀ ਥੱਕੀ ਟੁੱਟੀ ਆ ਹੁਣ।
ਚਲੋ ਮੰਮੀ, ਕੋਈ ਗੱਲ ਨਹੀਂ ਆ, ਲੈ ਆਉਂਦਾ, ਮੈਂ ਲੈ ਆਉਂਦਾ ਦੁੱਧ, ਫੜ ਲਿਆਉਂਦੇ ਕੋਲ।
ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੜਾਤਾ, ਤੁਸੀਂ ਪੀ ਲਓ ਤੇ ਮੈਂ ਨਾ ਘੜੀ ਕੁ ਆਰਾਮ ਕਰ ਲਾਂ।
ਚਲ।
ਮੰਮੀ ਜੀ, ਕੀ ਕਰਨਾ ਸੀ ਦੁੱਧ?
ਫਿਰ ਕੀ, ਚੱਲ ਪੀ ਲਓ, ਤਾਂ ਕੀ ਹੋਇਆ।
ਇਹ ਅਸੀਂ ਦੁੱਧ ਪੀਣਾ ਹੀ ਹੁੰਦਾ ਪੱਕਾ ਰੋਟੀ ਤੋਂ ਬਾਅਦ ਜ਼ਰੂਰ ਸ਼ਾਮ ਨੂੰ।
ਉਹ ਤੇ ਠੀਕ ਆ, ਪਰ ਖਾਣਾ ਖਾ ਕੇ ਥੋੜਾ ਟਹਿਲਿਆ ਹੋਵੇ ਤੇ ਤਾਂ ਵੀ ਆ, ਇੱਥੇ ਬੈਠੇ ਬੈਠੇ ਕੀ ਕੀ ਢਿੱਡ 'ਚ ਪਾਈ ਜਾਈਏ।
ਤੇ ਫਿਰ ਕੀ ਹੋ ਚੱਲਿਆ, ਟਹਿਲ ਲਈ, ਇਹਨੂੰ ਢਲਾ ਵੀ ਦਿਆ ਕਰਾਂਗੇ, ਟੈਨਸ਼ਨ ਕਿਉਂ ਲੈਣੀ ਤੂੰ?
ਲੱਗਦਾ ਸੌਂ ਗਏ ਆ, ਰੋਟੀ ਵੀ ਨਹੀਂ ਖਾਧੀ। ਕਿਹੜੇ ਗੁਨਾਹ ਕੀਤੇ ਆ ਮੈਂ, ਰੱਬ ਨੇ ਮੈਨੂੰ ਔਲਾਦ ਹੀ ਨਹੀਂ ਬਖਸ਼ੀ। ਚੱਲ ਮਨਾ, ਤੂੰ ਵੀ ਸੌਂ ਜਾ। ਸਾਰੇ ਸੱਚ ਹੀ ਕਹਿੰਦੇ ਆ, ਮੇਰੇ ਘਰ ਔਲਾਦ ਨਹੀਂ ਨਾ ਹੈਗੀ, ਮੇਰੀ ਔਕਾਤ ਇੱਥੇ ਹੀ ਸੌਣ ਦੀ ਆ। ਇਹੋ ਕਿਤੇ ਰੱਬ ਨੇ ਮੈਨੂੰ ਔਲਾਦ ਬਖਸ਼ੀ ਹੁੰਦੀ, ਮੇਰੇ ਨਾਲ ਵੀ ਕੋਈ ਚੱਜ ਨਾਲ ਕੁੰਦਾ, ਸਿਰ ਮੱਥੇ ਰੱਖਦਾ ਮੈਨੂੰ ਵੀ। ਹੁਣ ਗੁਰਮੀਤ ਨਾਲ ਕਿੰਨਾ ਪਿਆਰ ਕਰਦੇ ਆ, ਅੱਗੇ ਪਿੱਛੇ ਫਿਰਦੇ ਆ ਉਹਦੇ, ਕਿਤੇ ਵੰਨ ਸਵੰਨੇ ਨੂੰ ਕੱਪੜੇ ਬਣਾ ਕੇ ਦਿੱਤੇ ਆ। ਆਹ ਵੀ ਸੂਟ ਮੈਨੂੰ ਮੰਮੀ ਨੇ ਆਹ ਅੱਜ ਦੇ ਦਿਨ ਪਾਉਣ ਨੂੰ ਦਿੱਤਾ, ਮੁੜ ਕੇ ਤੇ ਲਵਾ ਹੀ ਲੈਣਾ। ਆ ਜਿੰਨੇ ਦਿਨ ਪ੍ਰਾਹੁਣੇ ਰਹੇ ਓਨੇ ਦਿਨ ਚੰਗੀ ਰਹੀ ਆ ਮੰਮੀ, ਪ੍ਰਾਹੁਣੇ ਚਲ ਗਏ ਤੇ ਮੇਰੀ ਇੱਜ਼ਤ ਵੀ ਘਟ ਗਈ ਆ। ਇਹੋ ਹੀ ਬਸ ਦਿਨ ਰਾਤ ਮਿਹਣੇ ਮਾਰਦੀ ਰਹਿੰਦੀ ਮੰਮੀ। ਦੱਸ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਰੱਬਾ, ਕਿਤੇ ਭੁੱਲਿਆ ਚੁੱਕਿਆ ਤੂੰ ਵੀ ਮੈਨੂੰ ਕਿਤੇ ਧੀ ਦੇ ਛੱਡਦਾ, ਕਦਰ ਤੇ ਹੁੰਦੀ ਮੇਰੀ।